ਪੁਣੇ 'ਚ ਸ੍ਰੀਲੰਕਾ ਹੱਥੋਂ ਹਾਰ ਝੱਲਣ ਤੋਂ ਬਾਅਦ ਭਾਰਤੀ ਟੀਮ ਰਾਂਚੀ ਪਹੁੰਚ ਗਈ ਹੈ, ਪਰ ਰਾਂਚੀ ਪਹੁੰਚਣ ਤੋਂ ਪਹਿਲਾਂ ਟਰਬਨੇਟਰ ਹਰਭਜਨ ਸਿੰਘ, ਰੋਹਿਤ ਸ਼ਰਮਾ ਅਤੇ ਸ਼ਿਖਰ ਧਵਨ ਸਲਮਾਨ ਖਾਨ ਦੇ ਫੈਨ ਬਣ ਗਏ। ਦਰਅਸਲ ਭੱਜੀ ਨੇ ਰਾਂਚੀ ਦੀ ਫਲਾਈਟ ਲੈਂਦਿਆਂ ਆਪਣੇ ਸਾਥੀਆਂ ਨਾਲ ਇੱਕ ਤਸਵੀਰ ਲਈ ਅਤੇ ਫਿਰ ਟਵਿੱਟਰ ਤੇ ਇਸ ਤਸਵੀਰ ਨੂੰ ਸਾਂਝੀ ਕਰਦਿਆਂ ਸਟੇਟਸ ਪਾਇਆ, ਏ ਲੈ ਲੈ ਏਲੇ ਏਲੇ ਏ ਲੈ ਲੈ ਏਲੇ ਰੇ। ਇੱਕ ਪਾਸੇ ਟੀਮ ਇੰਡੀਆ ਨੇ ਸ੍ਰੀਲੰਕਾ ਦੀ ਟੀਮ ਤੋਂ ਵੱਡੀ ਹਾਰ ਝੱਲੀ ਤੇ ਦੂਜੇ ਪਾਸੇ ਭੱਜੀ ਨੇ ਮਸਤੀ ਭਰਿਆ ਟਵੀਟ ਕੀਤਾ। ਭੱਜੀ ਦੇ ਟਵੀਟ ਤੋਂ ਇਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਟੀਮ ਤੋਂ ਅਜੇ ਆਸਟ੍ਰੇਲੀਆ 'ਚ ਦਰਜ ਕੀਤੀ ਕਲੀਨ ਸਵੀਪ ਦਾ ਖੁਮਾਰ ਉਤਰਿਆ ਨਹੀਂ ਹੈ, ਪਰ ਜੋ ਹਾਲ ਭਾਰਤ ਦਾ ਪੁਣੇ 'ਚ ਹੋਇਆ ਉਸ ਨੂੰ ਵੇਖ ਇਹੀ ਲੱਗ ਰਿਹਾ ਕਿ ਹੁਣ ਰਾਂਚੀ 'ਚ ਬਜਰੰਗੀ ਭਾਈਜਾਨ ਨੂੰ ਹੀ ਟੀਮ ਇੰਡੀਆ ਦੀ ਮਦਦ ਲਈ ਆਉਣਾ ਪਏਗਾ। ਹਾਲਾਂਕਿ ਚੰਗੀ ਗੱਲ ਇਹ ਹੈ ਕਿ ਭੱਜੀ ਅਤੇ ਸਾਥੀਆਂ ਦੀ ਮਸਤੀ ਇਹ ਵੀ ਦਰਸਾਉਂਦੀ ਹੈ ਕਿ ਖਿਡਾਰੀਆਂ ਦਾ ਹੌਸਲਾ ਅਜੇ ਵੀ ਬੁਲੰਦ ਹੈ।